Laadli (ਭਾਗ 70)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਗੁੱਡੀ ਬੈਠੀ ਹੋਈ ਛਿੰਦਰੋ ਬਾਰੇ ਸੋਚੀ ਜਾਵੇ। ਫਿਰ ਬੈਠੀ ਬੈਠੀ ਦਾ ਮਨ ਵੀ ਭਰ ਆਇਆ ਤੇ ਅੰਦਰ ਕਮਰੇ 'ਚ ਜਾ ਕੇ ਆਪਣੇ ਕੱਪੜਿਆਂ ਦੀ ਫਰੋਲਾ ਫਰਾਲੀ ਕਰਨ ਲੱਗੀ। ਮਗਰੇ ਹੀ ਸੱਸ ਆ ਗਈ ਤੇ ਪੁੱਛਣ ਲੱਗੀ, ਗੁੱਡੀਏ, ਧੀਏ, ਕੀ ਹੋਇਆ? ਕੀ ਲੱਭਦੀ ਪਈ ਏਂ ਤੂੰ? ਤਾਂ ਗੁੱਡੀ ਬੋਲੀ, ਮਾਏ, ਇੱਕ ਫੋਟੋ ਸੀ। ਗੁੱਡੀ ਨੂੰ ਆਪਣੇ ਸੂਟ ਦੇ ਵਿੱਚੋਂ ਜੇ ਮਿਲੀ, ਫਿਰ ਸੱਸ ਨੂੰ ਵਿਖਾਉਣ ਲੱਗੀ, ਦੇਖ ਮਾਏ, ਆਹ ਉਹ ਫੋਟੋ ਆ ਜਿਹੜੀ ਜੀਜੇ ਸੁਰਿੰਦਰ ਨੇ ਸਾਡੀ ਤਿੰਨਾਂ ਭੈਣਾਂ ਦੀ ਖਿੱਚੀ ਸੀ। ਸਾਡੀ ਪਹਿਲਾਂ ਨਾ ਕੋਈ ਫੋਟੋ ਨਹੀਂ ਸੀਗੀ ਤਿੰਨਾਂ ਦੀ, ਤੇ ਹੁਣ ਜਿੱਦਣ ਦੀ ਮੈਂ ਪੇਕੇ ਗਈ ਸੀ ਤਾਂ ਮੈਂ ਲੈ ਕੇ ਆਈ ਸੀ। ਮਾਂ ਤਾਂ ਕਹਿ ਰਹੀ ਸੀ ਕਿ ਰਹਿਣ, ਮੈਂ ਵੀ ਕਦੇ-ਕਦੇ ਵੇਖ ਲਿਆ ਕਰਾਂਗੀ, ਪਰ ਮੈਂ ਕਿਹਾ ਉੱਥੇ ਜਾ ਕੇ ਮੈਂ ਇਹਦੀਆਂ ਦੋ ਬਣਾ ਕੇ ਬਾਅਦ 'ਚ ਤੁਹਾਨੂੰ ਭੇਜ ਦੂੰਗੀ। ਤਾਂ ਸੱਸ ਹੱਸ ਪਈ ਤੇ ਕਹਿਣ ਲੱਗੀ, ਕੋਈ ਨਹੀਂ, ਬਿੱਟੂ ਨੂੰ ਦੇ ਕੇ ਕਰਵਾ ਲਈਂ। ਫਿਰ ਗੁੱਡੀ ਤਿੰਨਾਂ ਭੈਣਾਂ ਦੇ ਵੱਲ ਵੇਖਦੀ ਹੋਈ ਬੋਲੀ, ਦੇਖੀ ਮਾਏ, ਕਿੰਨੀ ਸੋਹਣੀ ਲੱਗਦੀ ਹੈ ਮੇਰੀ ਬਿੰਦਰੋ, ਛਿੰਦਰੋ। ਤਾਂ ਸੱਸ ਬੋਲੀ, ਗੁੱਡੀ ਵੀ ਬਾਹਲੀ ਸੋਹਣੀ ਲੱਗਦੀ ਹੈ ਮੱਲ। ਫਿਰ ਗੁੱਡੀ ਸੱਸ ਨੂੰ ਪੁੱਛਣ ਲੱਗੀ, ਮਾਏ, ਦੇਖੀ ਬਿੰਦਰੋ ਵੱਲੋਂ ਕੁਝ ਪਤਾ ਹੀ ਚੱਲ ਜਾਂਦਾ, ਤਿੰਨੋਂ ਭੈਣਾਂ ਵੱਲੋਂ ਬਾਪੂ ਜੀ ਨੂੰ ਵੀ ਖੁਸ਼ੀ ਹੁੰਦੀ, ਮਾਂ ਨੂੰ ਵੀ ਖੁਸ਼ੀ ਹੋਣੀ ਸੀ ਨਾ। ਤਾਂ ਸੱਸ ਬੋਲੀ, ਧੀਏ, ਜਿੱਦਣ ਤੂੰ ਪੇਕੀਂ ਗਈ ਸੀ ਨਾ, ਮੈਂ ਵੀਰ ਵੱਲ ਇਸੇ ਕਰਕੇ ਗਈ ਸੀ ਕਿ ਗੁਰਭੇਜ ਨੂੰ ਪੁੱਛਾਂ ਕੋਈ ਪਤਾ ਚੱਲਿਆ ਸੁਰਿੰਦਰ ਤੇ ਬਿੰਦਰੋ ਦਾ। ਉਹ ਬਾਹਲਾ ਮਨ ਖਰਾਬ ਕਰਦਾ ਪਿਆ ਸੀ। ਬੀਬੀ ਵੀ, ਭਾਬੀ ਵੀ, ਉਹਨਾਂ ਨੂੰ ਵੀ ਸੀ ਕੁਝ ਪਤਾ ਚੱਲ ਜਾਂਦਾ, ਇੰਨੇ ਸਮੇਂ ਤੋਂ ਕੋਈ ਚਿੱਠੀ ਵੀ ਨਹੀਂ ਘੱਲੀ। ਜਿਹੜਾ ਨੰਬਰ ਉਹਨਾਂ ਨੇ ਦਿੱਤਾ ਸੀ ਫੋਨ ਦਾ, ਉਹ ਵੀ ਬੰਦ ਪਿਆ ਵਾ। ਪਹਿਲਾਂ ਵੀ ਸੁਰਿੰਦਰ ਕਰਕੇ ਸਾਡੀ ਸਭ ਦੀ ਜਾਨ ਕੜੱਕੀ 'ਚ ਆਈ ਹੋਈ ਸੀ। ਬੀਬੀ ਵੀ ਰੋ ਪੈਂਦੀ ਆ, ਮਨ ਤੇ ਲਾਈ ਬੈਠੀ ਆ ਮੱਲ। ਗੁੱਡੀ ਚੁੱਪ ਜਿਹੀ ਹੋ ਗਈ। ਫਿਰ ਸੱਸ ਬੋਲੀ, ਪਰ ਮੈਨੂੰ ਪਤਾ ਸਭ ਚੰਗਾ ਹੀ ਹੋਣਾ, ਬਸ ਬਾਹਰ ਜਿਹੜਾ ਗਿਆ ਨਾ ਉਹੀ ਜਾਣੇ ਕਿ ਉਹ ਔਖਾ ਹੋ ਕੇ ਕੱਟ ਰਿਹਾ ਜਾਂ ਸੌਖਾ ਹੋ ਕੇ। ਮੈਂ ਤਾਂ ਤੇਰੀ ਮਾਮਾ ਮਾਮੀ ਨੂੰ ਸਮਝਾ ਕੇ ਆਈ ਆਂ ਕਿ ਮਨ ਤੇ ਨਾ ਲਾਓ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਣਾ। ਗੁੱਡੀ ਕਹਿਣ ਲੱਗੀ, ਹਾਂ ਮਾਏ। ਫਿਰ ਸੱਸ ਨੂੰ ਦੱਸਣ ਲੱਗੀ, ਦੇਖੀ ਮਾਏ, ਕੁਝ ਹੁੰਦਾ ਪਿਆ ਇੱਥੇ ਢਿੱਡ ਤੇ ਹਲਕਾ ਹਲਕਾ ਜਿਹਾ, ਦੇਖੀ ਮੇਰੇ ਕੀ। ਫਿਰ ਦੋਵੇਂ ਨੂੰਹ ਸੱਸ ਹੱਸ ਪਈਆਂ, ਸੱਸ ਗੁੱਡੀ ਦਾ ਢਿੱਡ ਵੇਖੀ ਜਾਵੇ। ਹੁਣ 8ਵੇਂ ਮਹੀਨੇ ਦਾ ਦੂਜਾ ਹਫ਼ਤਾ ਸ਼ੁਰੂ ਹੋ ਗਿਆ। ਗੁੱਡੀ ਭਾਰਾ ਕੰਮ ਨਾ ਮਾਤਰ ਹੀ ਕਰਦੀ, ਰੋਟੀ ਪਾਣੀ ਬਣਾਉਂਦੀ ਸੀ, ਪਰ ਸੱਸ ਉਹ ਵੀ ਉਹਨੂੰ ਜ਼ਿਆਦਾ ਕਰਨ ਨਾ ਦਿੰਦੀ। ਗੁੱਡੀ ਕਹਿੰਦੀ, ਮਾਏ, ਕਰਨ ਦਿਆ ਕਰ ਮੈਨੂੰ, ਕੋਈ ਗੱਲ ਨਹੀਂ, ਮੈਨੂੰ ਚੈਨ ਨਹੀਂ ਆਉਂਦਾ ਥੋੜ੍ਹਾ ਬਾਹਲਾ। ਫਿਰ ਸੱਸ ਕੋਈ ਨਾ ਕੋਈ ਨਿੱਕਾ ਮੋਟਾ ਕੰਮ ਦੇ ਦਿੰਦੀ ਉਹਨੂੰ ਕਰਨ ਲਈ। ਹੁਣ ਇੱਕ ਦਿਨ ਗੁਰਭੇਜ ਤੇ ਸੁਰਜੀਤ ਆਏ। ਸੱਸ ਨੇੜੇ ਹੀ ਦੁਕਾਨ ਤੇ ਗਈ ਹੋਈ ਸੀ। ਮਾਮਾ ਮਾਮੀ ਨੇ ਗੁੱਡੀ ਨੂੰ ਬਾਹਲਾ ਪਿਆਰ ਦਿੱਤਾ ਤੇ ਪ੍ਰੀਤੀ ਨੂੰ ਵੀ ਲਾਡ ਕੀਤਾ। ਗੁਰਭੇਜ ਕਹਿਣ ਲੱਗਾ, ਓਏ, ਆਹ ਸਾਡੀ ਲਾਡੋ ਰਾਣੀ ਤਾਂ ਬਹੁਤ ਵੱਡੀ ਹੋ ਗਈ। ਪ੍ਰੀਤੀ ਉਹਨਾਂ ਨੂੰ ਹੱਥ ਜੋੜ ਜੋੜ ਕੇ ਜੋ ਦਿਖਾ ਰਹੀ ਸੀ। ਅੱਜ ਗੁਰਭੇਜ ਤੇ ਸੁਰਜੀਤ ਥੋੜ੍ਹੇ ਖੁਸ਼ ਜਿਹੇ ਲੱਗ ਰਹੇ ਸਨ। ਸੁਰਜੀਤ ਮਾਮੀ ਗੁੱਡੀ ਕੰਨੀ ਵੇਖਦੀ ਬੋਲੀ, ਧੀਏ, ਹੁਣ ਤਾਂ ਸਮਾਂ ਨੇੜੇ ਹੀ ਆ ਗਿਆ। ਗੁੱਡੀ ਸ਼ਰਮਾ ਗਈ। ਇੰਨੇ ਨੂੰ ਸੱਸ ਵੀ ਆ ਗਈ ਬਾਹਰੋਂ। ਮਾਮਾ ਮਾਮੀ ਬੋਲੇ, ਭੈਣ, ਇੱਕ ਚੰਗੀ ਖ਼ਬਰ ਆ। ਭੋਲੀ ਬੋਲੀ, ਅੱਛਾ ਵੀਰ। ਤਾਂ ਗੁਰਭੇਜ ਜੇਬ ਚੋਂ ਚਿੱਠੀ ਜਿਹੀ ਕੱਢ ਕੇ ਬੋਲਿਆ, ਆ ਸੁਰਿੰਦਰ ਤੇ ਬਿੰਦਰੋ ਨੇ ਘੱਲੀ ਆ ਬਾਹਰੋਂ। ਤਾਂ ਭੋਲੀ ਬੋਲੀ, ਅੱਜ ਆਈ ਏ? ਤਾਂ ਗੁਰਭੇਜ ਬੋਲਿਆ, ਨਾ ਭੈਣ, ਆਈ ਤਾਂ ਕੱਲ੍ਹ ਦੀ ਆ, ਕਿੰਨੇ ਚਿਰਾਂ ਦੀ ਭੇਜੀ ਹੋਈ ਸੀ ਉਹਨੇ, ਮਿਲੀ ਕੱਲ੍ਹ ਆ। ਭੋਲੀ ਬੋਲੀ, ਅੱਛਾ, ਕੀ ਲਿਖਿਆ ਇਹਦੇ ਵਿੱਚ? ਤਾਂ ਗੁਰਭੇਜ ਚਿੱਠੀ ਪੜ੍ਹ ਕੇ ਸੁਣਾਉਣ ਲੱਗਾ। ਉਹ ਬੋਲਿਆ, ਜਿੱਥੇ ਪਹਿਲਾਂ ਰਹਿੰਦਾ ਸੀ ਨਾ ਸੁਰਿੰਦਰ, ਹੁਣ ਉੱਥੇ ਨਹੀਂ ਰਹਿੰਦਾ, ਉਹਦੀ ਰਿਹਾਇਸ਼ ਕਿਤੇ ਹੋਰ ਹੋ ਗਈ ਆ। ਆਹ ਲਿਖਿਆ ਉਹਦੇ 'ਚ। ਟੈਲੀਫੋਨ ਨੰਬਰ ਵੀ ਜਿਹੜਾ ਉਹਨੇ ਦਿੱਤਾ ਸੀ ਨਾ, ਉਹ ਨਹੀਂ ਲੱਗਣਾ ਹੁਣ, ਆਹ ਨਵਾਂ ਭੇਜਿਆ ਕੋਈ। ਬਿੰਦਰੋ ਨੇ ਇਹਦੇ 'ਚ ਗੁੱਡੀ ਤੇ ਬਿੱਟੂ ਦੀ ਵਧਾਈਆਂ ਵੀ ਲਿਖੀਆਂ ਨੇ ਵਿਆਹ ਦੀਆਂ ਢੇਰ ਸਾਰੀਆਂ। ਫਿਰ ਭੋਲੀ ਬੋਲੀ, ਹੁਣ ਤਾਂ ਸੁੱਖ ਨਾਲ ਜਵਾਕ ਹੋਣ ਵਾਲਾ ਇਹਨਾਂ ਦੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ। ਫਿਰ ਸਾਰੇ ਹੱਸ ਪਏ। ਫਿਰ ਭੋਲੀ ਸੁਰਜੀਤ ਨੂੰ ਹੌਲੀ ਜਿਹੇ ਪੁੱਛਣ ਲੱਗੀ, ਉਹਨਾਂ ਨੇ ਜਵਾਕ ਦਾ ਨਹੀਂ ਕੁਝ ਲਿਖਿਆ ਵਿੱਚ? ਤਾਂ ਸੁਰਜੀਤ ਬੋਲੀ, ਨਹੀਂ ਭੈਣ, ਉਹ ਨਹੀਂ ਲਿਖਿਆ। ਫਿਰ ਗੁਰਭੇਜ ਬੋਲਿਆ, ਉਹ ਦੋਵੇਂ ਜਾਣੇ ਕੰਮ ਕਰਦੇ ਆ ਬਾਹਰ ਨੌਕਰੀ। ਭੋਲੀ ਚੁੱਪ ਜਿਹੀ ਹੋ ਗਈ, ਸਾਰੇ ਵੀ ਚੁੱਪ ਹੋ ਗਏ। ਫਿਰ ਗੁਰਭੇਜ ਬੋਲਿਆ, ਬਿੰਦਰੋ ਨੇ ਸਾਰਿਆਂ ਦੀ ਰਾਜੀ ਖੁਸ਼ੀ ਵੀ ਪੁੱਛੀ ਆ ਤੇ ਕਿਹਾ ਕੋਈ ਫਿਕਰ ਨਾ ਕਰਿਓ, ਅਸੀਂ ਦੋਹੇਂ ਠੀਕ ਆਂ। ਨਾਲੇ ਬਾਪੂ ਜੀ ਤੇ ਮਾਂ ਦਾ ਵੀ ਹਾਲ ਪੁੱਛਿਆ। ਗੁਰਭੇਜ ਗੁੱਡੀ ਕੰਨੀ ਵੇਖ ਕੇ ਚਿੱਠੀ ਪੜ੍ਹਦਾ ਹੋਇਆ ਬੋਲਿਆ। ਮਗਰੋਂ ਗੁਰਭੇਜ ਚਿੱਠੀ ਬੰਦ ਕਰਕੇ ਬੋਲਿਆ, ਕੋਈ ਨਹੀਂ, ਮੈਂ ਕੱਲ੍ਹ ਉੱਥੇ ਸੈਕਟਰ ਕੰਨੀ ਜਾਣਾ, ਉੱਥੇ ਟੈਲੀਫੋਨ ਕਰਾਂਗਾ ਦੋਹਾਂ ਨੂੰ ਤੇ ਕਹਿਣਾ ਤੁਸੀਂ ਵੀ ਜਵਾਕ ਬਾਰੇ ਸੋਚੋ, ਨਹੀਂ ਗੁੱਡੀ? ਤਾਂ ਗੁੱਡੀ ਨੇ ਨੀਵੀਂ ਪਾ ਲਈ। ਸੁਰਜੀਤ ਕਹਿਣ ਲੱਗੀ, ਸੁੱਖ ਨਾਲ ਸੁਰਿੰਦਰ ਹੋਰਾਂ ਵੱਲੋਂ ਵੀ ਖੁਸ਼ੀ ਦੀ ਖਬਰ ਮਿਲ ਜਾਂਦੀ ਤਾਂ ਕਿੰਨਾ ਚੰਗਾ ਲੱਗਦਾ। ਭੋਲੀ ਕਹਿੰਦੀ, ਕੋਈ ਨਹੀਂ, ਆ ਜਾਊ, ਤੂੰ ਵੀ ਟੈਲੀਫੋਨ ਤੇ ਗੱਲ ਕਰ ਲਈਂ ਇੱਕ ਵਾਰ ਵੀਰ ਨਾਲ ਜਾ ਕੇ ਭਾਬੀ। ਫਿਰ ਬੀਬੀ ਦਾ ਹਾਲ ਚਾਲ ਪੁੱਛਣ ਲੱਗੀ ਭੋਲੀ, ਤਾਂ ਗੁਰਭੇਜ ਕਹਿਣ ਲੱਗਾ, ਬੀਬੀ ਢਿੱਲੀ ਮੱਠੀ ਰਹਿੰਦੀ ਆ, ਉਹਨੂੰ ਵੀ ਘਰੇ ਆ ਕਿ ਕੋਈ ਨਿਆਣਾ ਆ ਜਾਵੇ ਨਿੱਕਾ ਜਿਹਾ। ਚੱਲ ਕੋਈ ਨਹੀਂ, ਹੁਣ ਬਾਹਰ ਗਏ ਨੇ, ਕੰਮ ਕਾਰ 'ਚ ਰੁੱਝੇ ਹੋਏ ਨੇ, ਕਰਦਾ ਮੈਂ ਗੱਲ। ਗੁਰਭੇਜ ਮਨ ਜਿਹਾ ਭਾਰਾ ਕਰਕੇ ਬੋਲਿਆ। ਚਾਹ ਪਾਣੀ ਮਗਰੋਂ ਹੁਣ ਗੁਰਭੇਜ ਹੋਰੀਂ ਸ਼ਾਮ ਤੱਕ ਚਲੇ ਗਏ। ਹੁਣ ਗੁੱਡੀ ਦਾ 8ਵੇਂ ਮਹੀਨੇ ਦਾ ਅਖੀਰ ਸੀ, 9ਵਾਂ ਸ਼ੁਰੂ ਹੋਣ ਤੇ ਸੀ ਤੇ ਇੱਕ ਦਿਨ ਕਰਨੈਲ ਆਇਆ ਗੁਰਭੇਜ ਨਾਲ। ਬਹੁਤ ਬਹੁਤ ਵਧਾਈ ਦਿੱਤੀ ਗੁੱਡੀ ਨੂੰ ਤੇ ਕਹਿਣ ਲੱਗਾ, ਮਲਕੀਤ ਨੇ ਭੇਜਿਆ ਆ, ਮੂੰਹ ਮਿੱਠਾ ਕਰੋ, ਸ਼ਿੰਦਰੋ ਦੇ 5 ਕੁ ਦਿਨ ਪਹਿਲਾਂ ਬੁੱਧਵਾਰ ਨੂੰ ਧੀ ਹੋਈ ਐ, ਲਾਡਲੀ ਆ ਗਈ ਘਰ। ਗੁੱਡੀ ਬਾਹਲੀ ਖੁਸ਼ ਹੋਈ, ਸੱਸ ਵੀ ਖੁਸ਼ ਹੋਈ, ਪਰ ਦੋ ਪਲ ਗੁੱਡੀ ਉਦਾਸ ਹੋ ਗਈ। ਗੁੱਡੀ ਨੂੰ ਸੱਸ ਵੇਖਣ ਲੱਗੀ ਤੇ ਗੁੱਡੀ ਹੱਥ ਜੋੜ ਰਹੀ ਸੀ, ਵਾਹਿਗੁਰੂ ਵਾਹਿਗੁਰੂ ਕਰ ਰਹੀ ਸੀ। ਫਿਰ ਭੋਲੀ ਬੋਲੀ, ਚੰਗਾ ਵੀਰ, ਬਾਹਲੀ ਖੁਸ਼ੀ ਹੋਈ ਆ, ਲੱਛਮੀ ਆਈ ਆ ਘਰੇ, ਕੋਈ ਗੱਲ ਨਹੀਂ, ਧੀਆਂ ਵੀ ਤਾਂ ਲਾਡਲੀਆਂ ਹੁੰਦੀਆਂ ਨੇ। ਗੁਰਭੇਜ ਬੋਲਿਆ, ਵੀਰ ਜਾ ਕੇ ਕਹੀਂ ਬਾਹਲੀ ਖੁਸ਼ੀ ਹੋਈ ਆ ਸਾਨੂੰ, ਧੀ ਹੋਵੇ ਜਾਂ ਪੁੱਤ ਹੋਵੇ, ਰੱਬ ਦਾ ਜੀਅ ਆ। ਬਹੁਤ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਦੀ ਖਬਰ ਆ ਇਹ। ਗੁੱਡੀ ਕਰਨੈਲ ਚਾਚੇ ਨੂੰ ਪੁੱਛਣ ਲੱਗੀ, ਚਾਚਾ ਜੀ ਸ਼ਿੰਦਰੋ ਠੀਕ ਆ? ਤਾਂ ਕਰਨੈਲ ਬੋਲਿਆ, ਹਾਂ ਹਾਂ ਮੱਲ, ਵਧੀਆ ਉਹ।
ਇੰਨੇ ਨੂੰ ਸੱਸ ਤੇ ਗੁਰਭੇਜ ਦੋਹੇਂ ਕੋਈ ਗੱਲਬਾਤ ਕਰਨ ਲੱਗੇ ਤੇ ਗੁੱਡੀ ਪੁੱਛਣ ਲੱਗੀ, ਚਾਚਾ ਜੀ ਗੁਰਜਸ ਖੁਸ਼ ਆ? ਤਾਂ ਕਰਨੈਲ ਬੋਲਿਆ, ਹਾਂ ਮੱਲ, ਗੁਰਜਸ ਤਾਂ ਇੱਥੇ ਹੀ ਆ, ਸੱਸ ਸਹੁਰਾ ਹਲੇ ਆਏ ਨਹੀਂ, ਖੌਰੇ ਅੱਜ ਆ ਗਏ ਹੋਣ, ਮੈਂ ਵੀ ਕੱਲ੍ਹ ਹੀ ਗਿਆ ਸੀ ਉੱਧਰ। ਗੁੱਡੀ ਹੁਣ ਪੂਰਾ ਦਿਨ ਖੁਸ਼ ਰਹੀ ਚਾਚੇ ਹੋਰਾਂ ਦੇ ਜਾਣ ਮਗਰੋਂ ਕਿ ਚੱਲ ਚੰਗੀ ਗੱਲ ਆ ਕਿ ਗੁਰਜਸ ਵੀ ਸ਼ਿੰਦਰੋ ਕੋਲ ਆ ਤੇ ਨਾਲੇ ਛੋਟੀ ਜਿਹੀ ਲਕਸ਼ਮੀ ਆਈ ਆ ਘਰੇ, ਸ਼ਿੰਦਰੋ ਵਰਗੀ ਲੱਗਦੀ ਹੋਣੀ ਆ, ਮੈਂ ਤਾਂ ਚਾਚੇ ਨੂੰ ਪੁੱਛਿਆ ਵੀ ਨਹੀਂ ਇਹ। ਹੁਣ ਗੁੱਡੀ ਦਾ ਵੀ 9ਵਾਂ ਮਹੀਨਾ ਚੱਲ ਪਿਆ। ਪਹਿਲਾ ਹਫ਼ਤਾ ਗੁੱਡੀ ਉੱਠਣ ਬੈਠਣ ਵਾਲੇ ਹਰ ਤਰ੍ਹਾਂ ਦੇ ਕੰਮ ਕਰਨ ਲੱਗੀ। ਸੱਸ ਜਿਵੇਂ ਦੱਸੇ ਗੁੱਡੀ ਉਵੇਂ ਕਰਦੀ। ਫਿਰ ਸੱਸ ਨੇ ਕਿਹਾ, ਘਬਰਾਉਣਾ ਨਹੀਂ ਮੱਲ, ਹੁਣ ਤੇਰਾ ਸਮਾਂ ਨੇੜੇ ਆ ਗਿਆ। ਤੇ ਸੱਸ ਨੇ ਘਿਓ ਵੀ ਚੰਗਾ ਦਿੱਤਾ ਪੀਣ ਨੂੰ। ਗੁੱਡੀ ਕਿਹਾ ਕਰੇ, ਮਾਏ ਨਾ ਨਾ, ਮੈਨੂੰ ਅਵੱਤ ਆਉਂਦੇ ਆ, ਪੀਤਾ ਨਹੀਂ ਜਾਣਾ। ਪਰ ਸੱਸ ਕਿਹਾ ਕਰੇ, ਕੋਈ ਨਹੀਂ, ਦਵਾਈ ਸਮਝ ਕੇ ਪੀ ਮੇਰੀ ਧੀ, ਕੋਈ ਗੱਲ ਨਹੀਂ, ਪੀਤਾ ਜਾਣਾ। ਹੁਣ ਇੱਕ ਦਿਨ ਰਾਤ ਨੂੰ 2 ਕੁ ਵਜੇ ਹੀ ਗੁੱਡੀ ਦੇ ਹਲਕੀਆਂ ਹਲਕੀਆਂ ਦਰਦਾਂ ਲੱਗ ਗਈਆਂ। ਜਿਵੇਂ ਸੱਸ ਨੇ ਕਿਹਾ ਸੀ ਉੱਦਾਂ ਦੀ ਹੀ ਦਰਦਾਂ ਉਹਨੂੰ ਮਹਿਸੂਸ ਹੋਈਆਂ। ਫਿਰ ਗੁੱਡੀ ਨੇ ਸੱਸ ਨੂੰ ਉਠਾਇਆ, ਹਾਕ ਮਾਰ ਕੇ ਕਹਿਣ ਲੱਗੀ, ਮਾਏ ਮਾਏ, ਮੇਰੇ ਦਰਦਾਂ ਹੋ ਰਹੀਆਂ ਨੇ, ਜਿੱਦਾਂ ਤੂੰ ਦੱਸਿਆ ਸੀ। ਸੱਸ ਝੱਟ ਦੇਣੇ ਉੱਠ ਗਈ ਤੇ ਬਿੱਟੂ ਨੂੰ ਵੀ ਹਾਕਾਂ ਮਾਰਨ ਲੱਗੀ, ਬਿੱਟੂ ਵੇ ਬਿੱਟੂ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ ਜੀ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।